ਤੈਂ ਦੇਣੀਆਂ ਨੇ, ਉਹਦਾ ਸਾਈ ਕੱਢ ਮੁੰਡਿਆ ਓਏ, ਤਮਾਸ਼ਾ ਦੇਖੀਏ। ਲੈ, ਨਾ ਨਾ ਨਾ, ਉਰਾਂ ਆ ਜਾ ਬਾ, ਮੇਰੀ ਮੰਨ ਲੈ, ਓ ਮੇਰੀ ਮੰਨ ਲੈ ਗੱਲ। ਓ ਤੇਰੇ ਹੱਕ ਚ ਆਂ, ਤੇਰੇ ਕੰਨੀ ਉਲਟਦਾ ਮੈਂ ਟਰਾਲੀ ਵਾਂਗੂ, ਤੂੜੀ ਵਾਲੀ ਵਾਂਗੂ। ਵੀ ਭੂਤ ਨਾ ਚੰਬੜ ਜੇ, ਦੁਪਹਿਰੇ ਦਾ ਟਾਈਮ ਹੈ।
ਜੇ ਕੋਈ ਗੱਡੀ ਪੁਰਾਣੀ ਆਪਾਂ 50,000 ਦੀ ਲੈ ਲਈ।
ਹਾਂ।
25 ਦੀ ਦਵਾ ਦੇਗਾ ਕਿਸੇ ਤੋਂ? ਉਹ ਤੋਂ ਜੋ ਬੰਦੇ ਤੋਂ।
ਕੀ ਤੋਂ?
ਹੈ? 25 ਦੀ ਕਿੰਨੇ? ਅੱਧ ਮੁੱਲ ਕਿਹੜਾ ਦੇ ਦੂੰ?
ਅੱਧ ਮੁੱਲ ਤੈਨੂੰ 20,000 ਦੀ ਦਵਾ ਦੇਣਾ ਹਜੇ ਟੈਂਪੂ। ਚੱਲ ਚੱਲ, ਕੱਢ ਸਾਈ।
ਕੱਢਣ ਸਾਰ 50,000।
ਕੱਢ ਸਾਈ, ਹੁਣੀ ਪਾਤਣੀ ਖੜਾ। ਆਲਾ ਕੱਲ 15 ਲਾ ਕੇ ਆਇਆ, ਮੈਨੂੰ ਕਹਿੰਦਾ ਰਾਜੂ 21 22 ਦਾ ਛੱਡ ਦੂੰਗਾ, 20 ਦਾ ਦੇ ਦੂੰਗਾ, ਦੇ ਦੂੰਗਾ 20 ਦਾ। ਚੱਲ ਕਿਉਂ ਵੀ?
ਹਾਂ, ਠੀਕ ਹੈ।
ਮੈਨੂੰ ਸਾਈ ਦੇ, ਤੈਨੂੰ ਟੈਂਪੂ ਲੈ ਕੇ ਦਊਂ। ਕਿਉਂ ਸ਼ੇਰੇ? ਉਹ ਤਾਂ ਨਿਕਲ ਗਿਆ ਨਹੀਂ ਜੀ, ਤਾਂ ਠੋਕ ਗਿਆ ਬੱਕਰਾ 25 ਤੇ। ਠੋਕਣ ਦੇ ਹਿਸਾਬ ਹੁੰਦੇ ਨੇ ਇਹ ਕਈ। ਆ ਲੱਗ ਦੂ ਯਾਰ 25 ਫਲਾਣੇ ਨੇ ਰਾਜੂ ਨੇ ਲਵਾਇਆ ਸੀ। ਉਹ ਰਾਜੂ ਨੇ ਲਵਾਤਾ, ਰਾਜੂ ਤਾਂ ਤੁਰ ਗਿਆ ਗਾਂਹ, ਰਾਜੂ ਦੇ ਲੈਣੇ। ਰਾਜੂ ਕਿਉਂ ਲਊਗਾ? ਉਹਦਾ ਤੂੰ ਉਹਦੀ ਕਹਿੰਦਾ ਰਾਜੂ ਨੂੰ ਵੀ ਐਂ ਟੱਕਰ ਦਾ ਪਹੁੰਚਾ ਫੜ ਲਾਂਦਾ ਵੀ ਆ ਜਾ ਲੈ ਜਾ ਓਏ ਰਾਜੂ, ਫੇਰ ਤੈਨੂੰ ਮੈਂ ਉਸਤਾਦ ਮੰਨਦਾ। ਕਿਉਂ ਵੀ? ਵੀ ਹੈ ਉਸਤਾਦ ਟੱਕਰ ਗਿਆ। ਫਿਰ ਮੈਂ ਲੈਂਦਾ ਵੀ ਯਾਰ, ਲੈਂਦਾ ਵੀ ਮੈਂ, ਕੱਚਾ ਨਹੀਂ ਸੀ। ਜਦ ਮੈਂ ਉੱਥੋਂ ਮਦਾਰੀ ਚੋਂ ਡਿੰਗ ਪੱਟ ਗਿਆ, ਮੈਂ ਹੁਣ ਕਿਉਂ ਲਊਂਗਾ? ਕਿਉਂ ਵੀ? ਮਦਾਰੀ ਵੀ ਕਹਿੰਦਾ ਵੀ ਮੇਰੇ ਜਵਾਕ ਦੇ ਗਲ ਤੇ ਛੁਰਾ ਧਰੀ ਬੈਠਾ ਮੈਂ, ਵੀ ਪੈਰਾਂ ਦੀ ਮਿੱਟੀ ਛੱਡ ਕੇ ਨਾ ਪਰਾਂ ਜਾਇਓ, ਮੇਰਾ ਜਵਾਕ ਮਰ ਜੂ। ਉਹ ਨਜ਼ਰਬੰਦੀ ਦਾ ਹੀ ਖੇਡ ਹੁੰਦਾ ਹੈ। ਜਵਾਕ ਕਾਹਨੂੰ ਮਰਦਾ ਹੈ, ਕਾਹਨੂੰ ਗਲ ਕੱਟਿਆ ਜਾਂਦਾ ਹੈ? ਆਪਣੀ ਨਿਗਾਹ ਬੰਨ੍ਹਦਾ ਹੁੰਦਾ, ਆਪਾਂ ਨੂੰ ਦੀਂਦਾ ਨਹੀਂ, ਆਪਾਂ ਨੂੰ ਇਹ ਲੱਗਦਾ ਮਾਰਤਾ ਜਵਾਕ ਤਾਂ। ਇਹ ਨਜ਼ਰਬੰਦੀ ਦਾ ਖੇਡ ਹੈ ਸਾਡਾ ਵੀ ਬਿੰਦਕ ਦਾ। ਦੇਖ ਲੈ ਬਾਬਾ, 36,000 ਲਾਤਾ, ਹੋਰ ਕਿੰਨੇ ਦੇ ਦੇਣੇ ਨੇ?
ਉਹੀ 10,000 ਦੇ ਨਗਦ ਦੇਣੇ ਆ।
10-10 ਹਜ਼ਾਰ ਦੇ ਨਗਦ ਤਾਂ ਨਹੀਂ ਲਾਣੇਦਾਰਾ ਵਿਕਦੇ। ਨਾ ਲਾਣੇਦਾਰਾ, ਤੈਨੂੰ ਹਜੇ ਪਤਾ ਨਹੀਂ। ਜੇ ਵੇਚਣ ਆਏ ਐ, ਦੇ ਛੋਟੇ ਭਾਈ, ਜੇ ਵੇਚਣ ਆਏ ਐ,
ਕੋਈ ਦੇਣ ਲੈਣ ਦੀ ਵਾਲੀ ਗੱਲ ਕਰ ਬਾਪੂ ਜੀ ਤਾਂ।
ਜੇ ਵੇਚਣ ਆਏ ਐ ਤਾਂ ਵੇਚ ਦੇ ਹਿਸਾਬ ਨਾਲ, 2 ਰੁਪਏ ਕੰਮ ਆਉਣਗੇ ਵੱਟ ਲੈ। ਕੋਈ ਤੂੰ ਮੇਰਾ ਦੋਖੀ ਨਹੀਂ। ਨਹੀਂ, ਆਪਦਿਆਂ ਨੂੰ ਰੱਖ, ਸੇਵਾ ਕਰ। ਫਿਰ ਤਾਂ ਲੋੜ ਹੀ ਨਹੀਂ ਆਪਾਂ ਤੇ ਨਾ ਸਿਆਣੇ ਬੰਦੇ ਨਾਲ ਪਕਾਈ ਕਰੀਏ। ਠੀਕ ਹੈ, ਉਹਨੇ ਪਾਲਣੇ ਨੇ, ਤੈਂ ਵੇਚਣੇ ਨੇ। ਉਹ ਨਵਾਂ ਸ਼ਿਕਾਰੀ ਹੈ, ਤੂੰ ਪੁਰਾਣਾ ਹੈ। ਹੁਣ ਤੇਰੇ ਗਲ ਚੋਂ ਆਪਾਂ ਫਾਹਾ ਕੱਢ ਕੇ ਉਧਰ ਤੰਦੀ ਪਾ ਦਨੇ ਆ। ਉਹ ਖੜਿਆਊ ਚਾਰ ਦਿਨ ਭਾਈ ਨੂੰ, ਉਦੂੰ ਬਾਅਦ ਉਹ ਕਹੂ, ਰਾਜੂ ਲੇਲੀ ਬਾਈ ਦੀ ਢੱਡ ਬਖੋਰਾ ਲੁੱਟੀ ਦਾ, ਚੰਨ ਚਾਨਣੀ ਰਾਤ ਢੰਡੋਰਾ ਕੁੱਟੀ ਦਾ। ਫਿਰ ਉਹ ਢੰਡੋਰਾ ਕੁੱਟੀ ਜਾਊ ਵੀ ਆ ਜਾ ਵਕਿਆ ਦੇ। ਇਹਨਾਂ 'ਚ ਕੁਛ ਨਹੀਂ ਆਉਣੀ ਜਾਣੀ, ਜਿਹੜਾ ਮੁੱਲ ਦੇ ਕੱਖ ਪਾਉਂਦਾ ਹੈ।
ਬਹੁਤੇ ਫਾਰਮ ਫੇਲ ਹੋ ਗਏ, ਸਾਡੇ ਵਰਗਿਆਂ ਨਹੀਂ ਕਰਤੇ, ਮਹਿੰਗੇ ਦੇ ਦੇ ਠੋਕ ਤੇ ਅਣਜਾਣ ਬੰਦੇ ਫਸ ਗਏ। ਪੱਕੀਆਂ ਨੇ ਮੇਰੀਆਂ ਗੱਲਾਂ, ਦੇਤੇ ਨਾ ਡੋਕੇ। ਕਿਸੇ ਦਾ ਨੌਕਰ ਭੱਜ ਗਿਆ, ਕਿਸੇ ਦਾ nira ਮੁੱਕ ਗਿਆ, ਕਿਸੇ ਦੇ ਪਸ਼ੂ ਬਿਮਾਰ ਹੋ ਕੇ ਮਰ ਗਏ। ਕੀ ਖੱਟ ਲਿਆ? ਖੱਟਦੇ ਤਾਂ ਅਸੀਂ ਆ ਜਿਹੜੇ 30-30 ਬੱਕਰੀਆਂ ਚਾਰਦੇ ਆ। ਚਾਰ ਮੇਮਣੇ ਮਰ ਗਏ, ਚਾਰ ਜੰਮ ਗਏ, ਹੋਰ ਪਾਲ ਲਾਂਗੇ। ਅਸੀਂ ਕਿਹੜਾ ਮੁੱਲ ਲੈਣੀਆਂ ਨੇ, ਮੌਲੀ ਠੋਲੀ ਕੱਢਤੀ, ਕੋਈ ਪੱਠਾਂ ਪਾਲ ਲਾਂਗੇ। 200 ਹੁਣ ਦੁੱਧ ਪਾਈ ਜਾਂਦੇ ਆ, ਚਾਹ ਗੁੜ ਲੈ ਲਾਂਗੇ ਆਥਣ ਨੂੰ, ਚੱਲ ਗਿਆ ਆਪਣਾ ਕੰਮ। ਜਿਹੜੇ ਜੱਦੀ ਪੁਰਸੀ ਨੇ ਸਦਾਬਹਾਰ ਤਾਂ ਉਹੀ ਰਹਿਣਗੇ। ਕਿਉਂ ਅਗਲਾ ਦੇਖ ਦੇਖ ਕੇ ਵੀਡੀਓ, ਔਰ ਰਾਜੂ ਤੈਂ ਮਰਵਾਤੇ, ਮੈਂ ਕਿਉਂ ਮਰਵਾਤੇ? ਮੇਰੀ ਵੀਡੀਓ ਕਰਨ ਦੇਖਦਾ ਉਹਨਾਂ ਤੂੰ ਆਪਦੀ ਮਰਜ਼ੀ ਕਰ ਭਾਈ। ਮੈਂ ਤਾਂ ਕੰਮ ਕਰਨਾ ਯਾਰ, ਖੁਸਰਾ ਨੇ ਵਧਾਈ ਲੈਣੀ ਆ, ਮੁੰਡਾ ਤਾਂ ਤੇਰੇ ਹੋਇਆ, ਮੈਨੂੰ ਕੀ ਪਤਾ ਪਾਲ ਨਾ ਪਾਲ, ਦਵਾਈ ਤਾਂ ਤੂੰ ਦਵਾਵੇਂਗਾ, ਮੈਂ ਦਵਾਈ ਦਵਾਉਣ ਜਾਊਂਗਾ।
ਮਰਦਾ।
ਜੇ ਮੁੰਡੇ ਨੂੰ ਖੰਘ ਹੋ ਗਈ, ਜ਼ੁਕਾਮ ਲੱਗ ਗਿਆ, ਤੇਰੇ ਮੁੰਡੇ ਨੂੰ ਤੂੰ ਹੀ ਦਵਾਈ ਦਵਾਵੇਂਗਾ, ਮੈਂ ਕਿਉਂ ਦਵਾਉਂਗਾ? ਨਿਮੇੜਦਾ ਨਾ ਗੱਲ, ਵੇਚਣੇ ਨੇ 2 ਘੱਟ 40 ਦੇ ਦੇਣੇ ਨੇ।
ਸਾਈ ਲਿਆ ਰਾਜੂ।
ਹੈ ਮੈਂ ਤਾਂ ਯਾਰ ਬਾਬੇ ਦੀ ਮਿਹਾਤ ਕਰਾ ਰਿਹਾ, ਬੁੜਾ ਬੰਦਾ ਹੈ,
6 ਨੇ।
ਉਹ ਬੰਦਾ ਚੰਗਾ ਹੈ।
ਨਾ ਠੀਕ ਹੈ।
ਹਾਂ, ਸਮੁਖ ਬੰਦਾ ਹੈ।
ਉਹ ਬੜੇ ਦੋ ਆ।
ਆਹ ਦੇਖ ਭਾਈ, ਆਹ ਮਾੜੀਆਂ ਵੀ ਨੇ, ਤਿੰਨ ਤਕੜੀਆਂ ਨੇ।
ਚੱਲ ਦੇ ਦੇ ਬਾਬਾ, ਠੀਕ ਆ ਫਿਰ ਤਾਂ ਗੱਲ।
ਪੂਰਾ ਮੁੱਲ ਠੋਕਤਾ ਬਾਈ, 9-9 ਹਜ਼ਾਰ ਲੱਗ ਗਿਆ ਹੈ। ਆਹ ਕਿੰਨਾ ਲੱਗ ਗਿਆ ਹਿਸਾਬ ਲਾਈ, 2 ਘੱਟ 40 ਨੂੰ 7-7 ਹਜ਼ਾਰ ਲੱਗ ਗਿਆ। ਹਾਂ, ਮਾੜੀਆਂ ਤਕੜੀਆਂ ਜਾਂਦੀਆਂ ਨੇ, ਦੇ ਦੇ ਪੈਸੇ ਵੱਟ ਲੈ।
ਹੋਏ ਤੱਕ
ਕੀ ਭਾਲਦਾ ਹੁਣ ਇਹ, ਕੀ ਭਾਲਦਾ?
ਪਤਾ ਨਹੀਂ ਕੀ ਭਾਲਦਾ ਹੈ।
ਦੱਸੋ ਜੀ।
ਬਾਬਾ।
ਤੇ ਲੈਣੀਆਂ ਨਹੀਂ, ਲੈਣੀਆਂ ਨੇ।
ਹਾਂ, ਲੈਣੀਆਂ ਨੇ
50,000 ਦੀ ਦੇਣੀ।
ਇਹ ਪੂਰਿਆਂ ਦਾ ਕੰਮ ਹੋ ਜਾਊਗਾ, ਪੂਰਿਆਂ ਦੇ ਕੰਮ ਹੋਊਗਾ ਇਹ, ਪੂਰਿਆਂ ਦੇ ਕੰਮ ਹੋਊਗਾ।
ਤੈਂ ਦੇਣੀਆਂ ਨੇ। ਉਹਦਾ ਸਾਈ ਕੱਢ ਮੁੰਡਿਆ ਓਏ, ਤਮਾਸ਼ਾ ਦੇਖੀਏ। ਗੱਲ ਸੁਣ ਮੇਰੀ, ਫਾਇਦਾ ਪੂਰਾ ਕਰਾਉਂਗਾ ਤੇਰਾ ਪੂਰਾ, ਮੇਰੇ ਬਾਰੀ ਨਾ ਘੁੰਡ ਕੱਢ ਜੀ।
ਵਧੀਆ ਰਹੇਗਾ
ਹਾਂ, ਕੱਢ ਜਾਂਦੇ ਨੇ ਯਾਰ ਗੱਲੋਂ। ਮੈਂ ਤਾਂ ਸੌਦਾ ਹੀ ਤੇਰਾ ਕਰਾਉਣ ਲੱਗਿਆ ਆ ਕੇ, ਅੱਜ ਮੇਰੇ ਭਾਈ ਦੇ ਫੁੱਲ ਚੜਾ ਕੇ ਆਇਆ, ਸਕਾ ਤਾਏ ਦਾ ਮੁੰਡਾ ਮਰ ਗਿਆ ਗੱਭਰੂ ਜਵਾਨ, ਮੈਂ ਤਾਂ ਲੇਟ ਹੋ ਗਿਆ ਅੱਜ। 1 ਰੁਪਿਆ ਨਹੀਂ ਵੱਟਿਆ, ਤੇਰੀ ਬੋਣੀ ਕਰਕੇ ਤੁਰੂੰਗਾ ਖਾਲਸੇ ਸਿੰਘ ਦੀ ਸੂਰਮੇ ਦੀ। ਬਾਬਾ ਦੇਣੀਆਂ ਨੇ ਦੀ, ਮੈਂ ਤਾਂ ਪੁੱਛਿਆ ਵੀ ਨਹੀਂ ਬੰਦਾ ਵੀ ਕੜਿਆਨੇ ਕਿਵੇਂ ਮਾਰਨੇ ਨੇ, ਗੋਲੀ ਦੇ ਕਿ ਗੋਲੇ ਦੇ। ਹੈ ਕਰਦੇ ਆ ਯਾਰ ਕੱਚਾ ਪੱਕਾ ਜਿਹਾ ਕੇਸ। ਕਿੱਧਰ ਗਿਆ ਮੁੰਡਿਆ? ਕਰਦੇ ਆ, ਬੁੜਾ ਬੰਦਾ ਯਾਰ। ਨਾ ਪਹਿਲੀ ਨਹੀਂ, ਕੁਛ ਨਹੀਂ ਹੁੰਦਾ। ਕਦੇ ਵੀ ਅਗਲੇ ਦੇ ਕੀ ਪਤਾ ਗਾਲਾਂ ਨਾ ਦੇਣ ਜਵਾਕ, ਉਹ ਵੀ ਡਰਦਾ ਹੈ। ਉਹ ਦੇ ਦਿੰਦਾ ਨਹੀਂ ਪੱਠਾ, ਉਹ ਬੰਦਾ ਸਿਆਣਾ ਉਹ। ਬਾਬਾ ਪੂਰੀਆਂ 40 ਦੀਆਂ ਵੇਚਤੀਆਂ, ਚੱਕ ਰੁਪਈਏ ਲੈ।
ਨਾ ਬਈ, ਨਾ ਨਾ, 40 ਨਾ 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 40
ਨਾ ਨਾ ਨਾ, ਉਰਾ ਆ ਜਾ ਬਾ, ਮੇਰੀ ਮੰਨ ਲੈ, ਉਹ ਮੇਰੀ ਮੰਨ ਲੈ ਗੱਲ, ਉਹ ਤੇਰੇ ਹੱਕ ਚ ਆ, ਤੇਰੇ ਕੰਨੀ ਉਲਟਦਾ ਮੈਂ ਟਰਾਲੀ ਵਾਂਗੂ, ਤੂੜੀ ਵਾਲੀ ਵਾਂਗੂ ਵੀ ਨੀਵਾਂ ਇੱਧਰ ਨੀਵੇਂ ਕੰਨੀ ਪਾਣੀ ਜਾਂਦਾ ਹੁੰਦਾ ਹੈ।
ਨਹੀਂ ਨਹੀਂ ਨਾ,
ਹੋਰ ਕੀ ਕਰਾਂ?
ਬਸ ਥੋੜਾ ਕਣੀ ਘੱਟ।
ਦੋ।
ਕਿੰਨਾ ਘਟੇਗਾ ਨਾ ਵੀ ਇਮਾਨਦਾਰੀ ਤੋਂ ਦੱਸ ਅੱਜ।
ਦੋ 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 ਘੱਟ ਨਹੀਂ ਕਰ।
ਨਾ ਨਾ ਨਾ, ਉਹ ਭੱਜਦਾ ਹੈ, ਉਹ ਲਾਲ ਜੇ ਕੁੜਤੇ ਵਾਲਾ।
ਨਾ ਨਾ, ਉਹ ਤਾਂ ਫਿਰ ਠੀਕ ਹੈ, ਉਹ ਤਾਂ ਅਗਲਾ।
ਓਏ ਖੜ ਜਾ ਹੁਣ ਪੈਰ ਜਮਾ ਕੇ, ਨਹੀਂ ਤਾਂ ਮੇਰੀ ਵੀਡੀਓ ਤੇ ਜ਼ੋਰ ਲਵਾ ਰਿਹਾ, ਸਾਡੀ ਵੀਡੀਓ ਖਰਾਬ ਕਰੇਗਾ ਤੂੰ। ਜੇ ਤਾਂ ਪਹਿਲਾਂ ਉਹ ਕਿਹੜਾ ਅਗਲੇ ਦਾ ਮਾਲ ਮੁਫਤ ਦਾ ਹੈ ਯਾਰ, ਤੂੰ ਨਾ ਲੈ ਯਾਰ।
ਯਾਰ ਇਹ ਆਪਾਂ ਕੱਟ ਲਾਏ ਨੇ ਰਾਜੂ ਤੂੰ ਆਪ।
ਮੈਂ ਤਾਂ ਹੁਣ ਲੈ ਕੇ ਦੂੰ, ਮੈਂ ਬੁੜੇ ਦੇ ਹੱਕ 'ਚ ਆ। ਬਾਬਾ ਦਲਾਲੀ ਮੇਰੀ ਵੀ ਨਾ ਕਿਤੇ ਮੁੱਕਰ ਜੀ, ਛੀਆਂ ਚੋਂ ਲਊਂ ਗੱਡ ਕੇ, ਸੁਣਦੀ ਐ ਪੰਚਾਇਤ, ਚਾਹੇ ਸੌਦਾ ਨਾ ਕਰਾ। ਕਿਉਂ ਬਈ ਲਾਂਗਰ ਜਿਹੜੀ ਚੱਲਦੀ ਐ,
ਕਿੰਨੀ ਕਿੰਨੀ ਲਵੇਂਗਾ? ਹਾਂ।
ਦੱਸ ਦੇ ਫਿਰ ਇਹਨੂੰ ਕਿੰਨੀ ਚੱਲਦੀ ਆ।
ਹਾਂ, ਦੱਸ।
ਜਿਹੜੀ ਚੱਲਦੀ ਐ
ਹਾਂ, ਦੱਸ।
ਹੁਣ ਇਹਨੂੰ ਪਤਾ ਨਹੀਂ ਵੀ ਕਿੰਨੀ ਚੱਲਦੀ ਆ।
ਪੱਠਾਂ ਚੋਂ 200 ਰੁਪਿਆ ਨਗ ਚੱਲਦਾ ਹੈ, ਸਭ ਨੂੰ ਪਤਾ ਹੈ, ਗਲਤ ਨਹੀਂ ਚੱਲਦਾ।
ਆ ਫਿਰ ਕਿਹੜੇ ਦੱਸ ਇਹਨੂੰ ਪਤਾ ਲੱਗੇ।
ਹਾਂ ਜਿਹੜਾ ਚੱਲਦਾ ਵੱਧ ਨਹੀਂ, ਹੱਕ ਤੇ ਹੀ ਰਹਿਣਾ ਮੈਂ। ਬੱਕਰੀ ਚੋਂ 500 ਚੰਗੇ ਸੌਦੇ ਚੋਂ ਲੈਣਾ, ਗਰੀਬ ਤੋਂ ਘੱਟ ਲੈਣਾ।
ਨਾ ਠੀਕ ਹੈ ਤੇਰਾ ਜਾਇਜ਼, ਨਾ ਜਾਇਜ਼ ਹੈ।
ਉਹ ਭਾਈ ਕਰਦੇ ਆ ਕੇਸ, ਜ਼ਰੂਰ ਕਰਦੇ ਆ ਕੇਸ।
ਇਹ ਇਕੱਠਾ ਸੌਦਾ ਹੋ ਗਿਆ ਫਿਰ ਇਕੱਠੇ
ਬਾਬਾ ਕਿੱਧਰ ਹੈ?
ਹੈ ਬਾਈ, ਇਕੱਠਾ ਸੌਦਾ ਹੋ ਗਿਆ ਇਹ।
ਕੇਸ ਕਰੂੰਗਾ ਪੂਰਾ, ਖਵਾ ਕੇ ਤੋਰੂੰਗਾ ਤੈਨੂੰ ਕਿਉਂ ਬੂਰਾ।
ਮੇਰੀ ਗੱਲ ਸੁਣੋ, ਇਕੱਠਾ ਇਕੱਠਾ ਸੌਦਾ ਹੋ ਗਿਆ, ਇਕੱਠੇ ਜੋ ਤਾਂ ਘੱਟ ਲਈ ਇੱਕ
ਨਹੀਂ ਲੈਂਦਾ ਪੂਰਾ 1200 ਕਿੰਨਾ ਹੋਊਗਾ?
1200।
1200 ਬਣੂ। ਗਰੀਬ ਆਦਮੀ ਤੁਹਾਡੀ ਇਸ ਤਾਂ ਆਸ ਕਰਦੇ ਆ। ਲੈ ਆ ਜਾ ਆਪਾਂ ਸੌਦਾ ਕਰੀਏ। ਲੈ 500 ਤੇ 40 ਦੀਆਂ ਦੇ।
ਨਾ ਨਾ
ਉਹ ਨਾ ਨਾ ਕਰੀ ਜਾਂਦੇ ਨੇ ਤਿੰਨੇ, ਫਿਰ ਇੱਕੋ ਹੀ ਦੱਸ ਦੇ, ਕੰਨ ਚ ਹੌਲੀ
ਨਾ, ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਫਿਰ ਆਈ ਹੁੰਦਾ। ਹਾਂ, ਦੱਸ ਤਾਂ ਦਿੱਤਾ ਜੀ।
ਹੌਲੀ ਸੁਣਨਗੇ ਇਹ ਪੂਰਾ।
ਬਸ ਤੂੰ
ਨਾ ਨਾ ਇੱਕੋ ਹੀ। ਹੈਂ ਨਹੀਂ ਹੋਣਾ ਬਸ ਤੂੰ ਖਰਚਾ ਮੇਰਾ ਭਾਈ ਬਣ ਕੇ।
ਹੋਰ
ਮੈਂ ਉਹ ਤੇਰਾ ਮੈਂ ਦੇਖੀ ਤੇਰੇ ਤੇ ਤਰਸ ਕਰਦਾ ਮੈਂ ਤੇਰੇ ਤੇ, ਬਈ ਬੰਦਾ ਬਹੁਤ ਵਧੀਆ ਹੈ, ਬਹੁਤ ਨਰਮ ਆਦਮੀ ਹੈ, ਮੈਂ ਤੇਰੇ ਤੇ ਤਰਸ ਕਰਦਾ।
ਨਾ, ਕੋਈ ਗੱਲ ਨਹੀਂ ਫਿਰ। ਇਹ ਤਾਂ
ਇਹ ਲੈ ਮੈਂ ਹੁਣ ਤੇਰੀਆਂ ਪੱਠਾਂ ਇੱਕ ਸੱਟ 'ਚ ਵੇਚਦਾ ਨਾ, ਦੇਖੀ ਜੂ ਵੇਚਦੇ ਆ। ਓਏ ਖਰਚਾ ਯਾਰ, ਫਿਰ ਯਾਰ ਹਾਥੀਆਂ ਨਾਲ ਮੱਥੇ ਲਾਉਣੇ, ਬਾਹਰ ਰੱਖਦਾ ਭੀੜੇ,
ਪੀੜਿਆ ਜਮਾ ਤਾਂ ਢਾ ਦੇ ਬਾਹਰ।
ਡਾਲਾ ਮੰਜੇ ਪੀੜੇ।
ਕਿਤੇ ਹੱਥ
ਓ ਜਾ ਆ ਤੇਰੇ ਲੜ ਜਾਣ ਕੀੜੇ। ਇਹ ਬਾਬਾ ਲੈ ਵੇਚਦੀਆਂ ਹੁਣ ਨਾ ਭਵੀਂ,
ਤੂੰ ਇੱਕੋ ਆਖੀ ਹੁਣ ਫਿਰ ਬੰਦੇ ਬੰਦੇ ਨਾਲ ਰੱਖੀ।
ਇਹ ਨਹੀਂ ਪਤਾ ਗਲੇ ਪੈ ਜਾਣ ਸਾਲੀਆਂ ਮੇਰੇ।
ਕੋਈ ਨਾ, ਫਿਰ ਗੱਲ ਨਹੀਂ ਬੋਲੇ ਤੇਰੇ ਨਾਲ।
ਇੱਕੋ ਹੀ ਅੱਜ ਦੀ ਤਰੀਕ 'ਚ ਫੈਸਲਾ ਨਿਬੇੜੂੰਗਾ। ਸਤਿ ਸ੍ਰੀ ਸਲਾਮ ਅਲੈਕੁਮ। ਚੱਕ 42,000 ਦੀਆਂ ਬਸ ਬਸ।
ਨਾ ਨਾ ਨਾ
ਹੁਣ ਨਹੀਂ ਮੈਂ ਜਾਣਾ, ਇੱਕ ਤੈਨੂੰ ਠੋਕ ਕੇ ਖੜਾ ਕੇ ਗਿਆ ਨਾ।
ਨਾ, 45 45 45।
45 ਨਹੀਂ ਬਾਤੀ ਵੱਧਦੇ 45। ਓ ਵਧੀਆ ਰਹੇਗਾ, ਓ ਵਧੀਆ ਰਹੇਗਾ, ਪੀ ਕੇ ਵਧੀਆ ਨਸ਼ੇ 'ਚ ਰਹੇਗਾ।
ਨਾ, 40 ਨਹੀਂ ਮੇਰੇ ਕੋਲ ਤਾਂ।
ਹਾਂ ਹਾਂ
14 15 ਕਰੀਆਂ ਨੇ ਪਾਲਾ।
2-3 ਹਜ਼ਾਰ ਦੀ
ਨਾ ਨਾ, ਵੱਧ ਕਿੱਥੇ
ਆ ਕੇ ਤੂੰ
ਗੱਲ ਥੋੜੀ ਹੁੰਦੀ ਆ।
ਮੈਨੂੰ ਪਤਾ ਹੈ ਵੱਧ ਦਾ।
ਉਹ ਗੱਲ ਸੁਣ ਲੈ, ਚੰਗਾ ਰਹੇਗਾ।
ਨਹੀਂ।
ਨਾ ਨਾ ਠੀਕ ਨੇ,
42।
ਸਹੀ ਰੁਪਈਏ ਲਾਏ। ਓਏ ਖੜ ਜਾ ਮੜਾ ਜਾ, ਕਿਸੇ ਲੋਟ ਤਾਂ ਮਾਰੂ। ਖੂਹ ਚ ਸੜਤਾ ਬੰਦਾ, ਮਾਰਿਆ ਉੱਤੋਂ ਪੱਥਰ, ਅਸੀਂ ਹੋ ਗਏ ਤਿੰਨ ਜਣੇ। ਗਏ ਦੁਬਾਰੇ ਪਾਣੀ ਲੈਣ, ਡੋਲ ਭਰਿਆ ਜਦ ਉਹ ਕਹਿੰਦਾ ਭੈਣ ਦੇ ਯਾਰੋ ਮੈਂ ਤਾਂ ਹਜੇ ਵੀ ਨਹੀਂ ਮਰਿਆ। ਮੈਂ ਕਿਹਾ ਐ ਕਰੋ ਇੱਕ ਹੋਰ ਮਾਰੋ। ਪਾਣੀ ਉੱਥੇ ਹੀ ਰਹਿ ਗਿਆ, ਲੈ ਕੇ ਫਿਰ ਪਤੀਲੀ ਖਾਲੀ ਮੁੜ ਗਏ।
ਉਹ ਕਹਿੰਦਾ ਫੇਰ 30 ਲੱਗਿਆ ਈ। ਮੈਂ ਪਾਣੀ ਉਸੇ ਖੂਹ ਚ ਮਿਲੂਗਾ ਭੈਣ ਦਾ ਯਾਰ, ਉਦੋਂ ਰੋਈਆਂ ਹੁੰਦੀਆਂ। ਜਦ ਬੰਦਾ ਵਿੱਚ ਬੋਲਿਆ ਹਾੜ, ਉਹ ਕਹਿੰਦਾ ਮੈਂ ਹਜੇ ਵੀ ਨਹੀਂ ਮਰਿਆ। ਉਹ ਤੇਰੀ ਭੈਣ ਦੇ ਭੂਤਾਂ ਮਾਂ ਵਿੱਚ ਹੀ ਹੈ। ਭੈਣ ਦਾ ਖਸਮ ਹਜੇ ਵੀ ਨਹੀਂ ਮਰਿਆ। ਮੈਂ ਕਿਹਾ ਐ ਕਰੋ, ਇੱਕ ਪੱਥਰ ਫੇਰ ਮਾਰ ਲੈ। ਹੁਣ ਮੈਂ ਇੱਕ ਪੱਥਰ ਫੇਰ ਮਾਰਦਾ, ਦੇਈ ਨਾ ਦੇਈ ਮਰਜ਼ੀ ਤੇਰੀ ਹੈ, ਮੇਰੀ ਨਹੀਂ, ਧੱਕਾ ਕੋਈ ਨਹੀਂ। ਠੀਕ ਹੈ, ਲੈਣਗੇ ਲੈ ਲੈਣਗੇ, ਨਹੀਂ ਆਪਦਾ ਭਾਈ ਨੂੰ ਖੜਿਆਉਣ ਉਹ ਵੀ ਭੱਜਣ। ਹੁਣ ਮੈਂ ਦੋਏ ਤਰ੍ਹਾਂ ਕੰਨੀ ਅੱਕਿਆ ਪਿਆ, ਦਮ ਚਾੜਤਾ ਬਸ 42.5 ਦੀਆਂ
ਨਾ ਜੀ ਨਾ ਨਾ।
ਜਾ ਹੋ ਗਈਆਂ ਤਿੰਨ ਉੱਤੇ 40 ਦੀਆਂ। ਚੁੱਪ ਬੈਠ।
ਠੀਕ ਹੈ, 43 ਠੀਕ ਹੈ, ਠੀਕ ਹੈ, ਠੀਕ ਹੈ।
ਚੱਕੋ ਸੌਦਾ ਪਾਸ ਹੈ। ਖੁਸ਼ ਹੈ? ਹੁਣ ਮਾਰੇ ਪੱਥਰ ਨਾਲ, ਪਹਿਲਾਂ ਮਰਿਆ ਨਹੀਂ। ਅਸਲੀ ਪੱਥਰ ਮਾਰਿਆ ਬੁੜੇ ਦੇ ਚੱਕ ਕੇ ਸਿਰ 'ਚ, ਕਹਿੰਦਾ ਮੈਂ ਹੁਣ ਮਰਿਆ ਬਈ।
ਵਧੀਆ ਵਧੀਆ ਬੈਠਾ
ਬਾਬਾ ਗੁੱਸਾ ਨਾ ਕਰੀ, ਮੈਂ ਤਾਂ ਕੋਈ ਪਬਲਿਕ ਚਾਹੁੰਦੀ ਰਹੇ, ਕੋਈ ਨਹੀਂ ਗੁੱਸਾ ਕਰਦਾ।
ਨਾ ਗੁੱਸਾ ਦਾ।
ਕਿਉਂ ਅਸੀਂ ਤਾਂ ਹਾਸਾ ਮਜ਼ਾਕਾ ਵੀ ਕਰਨਾ, ਵੀਡੀਓ ਵੀ ਚਲਾਉਣੀ ਹੈ। ਕਿਉਂ ਜੀ? ਆ ਜਾਓ ਪੈਸੇ ਦਈਏ। ਮੰਨ ਗਿਆ ਹੁਣ ਮੈਨੂੰ?
ਤੁਹਾਨੂੰ ਤਾਂ ਜੀ 40,000।
ਤੇਰੇ ਕੇਸ ਤੋਂ ਥੱਲੇ ਕੇਸ ਕਰਿਆ। ਲੋਕ ਕਹਿੰਦੇ ਨੇ ਦਲਾਲ ਮਰਾਉਂਦੇ ਨੇ, ਅਸੀਂ ਮਰਾਉਂਦੇ ਨਹੀਂ। ਤੇਰੀ ਪਹੁੰਚ ਤੋਂ ਫੇਰ ਵੀ ਥੱਲੇ ਸਿੱਟ ਲਿਆ ਮੈਨੇ।
ਲੌਂਗੋਵਾਲ ਦੀ Bakra Mandi ਤੇ ਪਹੁੰਚੇ ਜੀ।
ਜੇ ਮੈਂ ਉੱਥੇ ਤੱਕ ਪਹੁੰਚਦਾ ਤੂੰ ਫੇਰ ਵੀ ਲੈਂਦਾ। ਹਾਂ, ਪੈਸੇ ਗਿਣ ਲਈਏ ਬਈ, ਖੜ ਜਾ ਤਰਸੇਮ ਦੇ ਖਾਨ ਨੂੰ ਲੈ ਫੜੀ ਅੱਧੇ ਕ ਤੈਨੂੰ
ਨਾਲ ਗਿਣ ਜੀ।
ਉੱਤੇ ਆ ਜਾ, ਗਿਣ ਲੈ।
ਤਰਸੇਮ ਲੈ, ਗਿਣੀ ਮੜੀ। ਇਹ ਤੇਰੇ ਨਾਲ ਦਾ ਬਾਬਾ, ਇਹਦੇ ਨਾਲ ਦਾ। ਆ ਜਾ ਫਿਰ ਤੂੰ ਗਿਣਾ।
ਗਿਣ ਲੈ, ਗਿਣ ਲੈ।
ਗੱਲ ਉਹ ਤਾਂ ਸਹੀ
ਓ ਯਾਰ ਤੂੰ ਆ ਜਾ।
ਤੂੰ ਗਿਣ ਲੈ।
ਓਏ ਇੰਨਾ ਕੱਚਾ ਨਹੀਂ ਹੈਗਾ ਬਾਬਾ।
ਲੈ ਬਾਬਾ ਗਿਣ ਫਿਰ ਆ ਸਾਈ ਵਾਲਾ ਮੈਨੂੰ ਦੇ। 40,000 ਹੈ ਇਹ, ਤੂੰ ਗਿਣੀ ਛੋਟੇ ਭਾਈ ਇਹਨਾਂ ਨੂੰ।